ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਨਿਮਰਤ ਬਹੁਤ ਸੋਹਣੀ ਤੇ ਸੁਨੱਖੀ ਮਾਪਿਆਂ ਦੀ ਇਕੱਲੀ ਧੀ, ਪੜ੍ਹੀ ਲਿਖੀ ਪਰ ਪ੍ਰਾਈਵੇਟ ਨੌਕਰੀ ਕਰਦੀ ਸੀ। ਉਸ ਦੇ ਲਈ ਬਹੁਤ ਰਿਸ਼ਤੇ ਵੇਖੇ ਪਰ ਕੋਈ ਜੱਚਦਾ ਨਾ। ਇੱਕ ਦਿਨ ਉਸਦੀ ਭੂਆ ਦੇ ਮੁੰਡੇ ਨਾਲ ਉਸਦੇ ਦੋਸਤ ਘਰ ਆਏ। ਨਿਮਰਤ ਆਪਣੇ ਹੀ ਖਿਆਲਾਂ ਵਿੱਚ ਮਸਤ ਫੋਨ ਵੇਖ ਰਹੀ ਸੀ, ਪਰ ਭੂਆ ਦੇ ਮੁੰਡੇ ਦੇ ਦੋਸਤ ਦੀ ਨਿਗਾਹ ਨਿਮਰਤ ਉੱਤੇ ਸੀ। ਉਹ ਸ਼ਾਮ ਨੂੰ ਚਲੇ ਗਏ। ਕੁਝ ਦਿਨ ਬਾਅਦ ਭੂਆ ਨਿਮਰਤ ਲਈ ਰਿਸ਼ਤਾ ਲੈ ਕੇ ਆਈ। ਸਾਰੇ ਕਹਿਣ ਮੁੰਡਾ ਨੌਕਰੀ ਨਹੀਂ ਕਰਦਾ, ਪਰ ਭੂਆ ਨੇ ਕਹਿ ਕਹਾ ਰਿਸ਼ਤਾ ਕਰਵਾ ਦਿੱਤਾ। ਦੀਪ ਖੇਤੀ ਕਰਦਾ ਸੀ ਪਰ ਨਸ਼ਾ ਕੋਈ ਨਹੀਂ ਸੀ ਕਰਦਾ। ਬਹੁਤ ਸੋਹਣਾ ਸੁਨੱਖਾ ਗੱਭਰੂ, ਪਰ ਪੜ੍ਹਿਆ 12 ਹੀ ਸੀ। ਨਿਮਰਤ ਨੇ ਕੋਈ ਕੰਮ ਨਾ ਕਰਨਾ ਕਿਉਂਕਿ ਸੱਸ ਨੇ ਧੀਆਂ ਵਾਂਗ ਰੱਖੀ ਸੀ। ਨਿਮਰਤ ਨੇ ਮਰਜ਼ੀ ਨਾਲ ਉੱਠਣਾ। ਇੱਕ ਦਿਨ ਨਿਮਰਤ ਨੇ ਦੀਪ ਨੂੰ ਕਿਹਾ, ਮੈਂ ਘਰ ਬੈਠੇ ਬੋਰ ਹੋ ਜਾਂਦੀ ਹਾਂ, ਮੈਂ ਚਾਹੁੰਦੀ ਹਾਂ ਕਿ ਮੈਂ ਨੌਕਰੀ ਕਰਾਂ। ਦੀਪ ਕਹਿੰਦਾ, ਤੈਨੂੰ ਕਿਸ ਚੀਜ਼ ਦੀ ਘਾਟ, ਐਵੇਂ ਕਿਸੇ ਦੀਆਂ ਝਿੜਕਾਂ ਸਹਿਣੀਆਂ, ਪਰ ਹਾਂ ਜੇ ਤੇਰਾ ਸ਼ੌਂਕ ਆ ਤਾਂ ਮੈਂ ਰੋਕਾਂਗਾ ਨਹੀਂ। ਨਿਮਰਤ ਡਿਊਟੀ ਚਲੀ ਜਾਂਦੀ ਹੈ, ਦੀਪ ਆਪਣੇ ਕੰਮ ਕਾਰ ਵਿੱਚ ਬਿਜ਼ੀ। ਪਿਆਰ ਦੋਵਾਂ ਵਿੱਚ ਵਧੀਆ ਹੁੰਦਾ। ਇੱਕ ਦਿਨ ਦੀਪ ਨੂੰ ਸ਼ਹਿਰ ਕੰਮ ਸੀ ਬੈਂਕ ਵਿੱਚ। ਉਹਨੇ ਨਿਮਰਤ ਨੂੰ ਕਿਹਾ, ਮੈਂ ਵੀ ਸ਼ਹਿਰ ਜਾ ਰਿਹਾ, ਮੇਰੇ ਨਾਲ ਚੱਲ, ਨਾਲੇ ਟਾਈਮ ਨਿਕਲ ਜਾਊ। ਨਿਮਰਤ ਨੇ ਕਿਹਾ, ਸਕੂਟੀ ਤੇ ਚੱਲਦੇ ਹਾਂ। ਦੀਪ ਘਰ ਵਾਲੇ ਕੱਪੜਿਆਂ ਵਿੱਚ ਹੀ ਚਲਾ ਜਾਂਦਾ। ਨਿਮਰਤ ਨੂੰ ਉਹਦੀ ਬੈਂਕ ਉਤਾਰ ਉਹ ਆਪਣੇ ਕੰਮ ਚਲਾ ਜਾਂਦਾ। ਆਉਂਦੇ ਟਾਈਮ ਉਸਨੂੰ ਸੁੱਝਦਾ, ਕਿਉਂਕਿ ਦੁਪਹਿਰ ਹੋ ਗਈ ਹੁੰਦੀ, ਵੀ ਨਿਮਰਤ ਨਾਲ ਦੁਪਹਿਰ ਦੀ ਚਾਹ ਰੋਟੀ ਖਾਈ ਜਾਵੇ। ਉਹ ਨਿਮਰਤ ਦੀ ਬੈਂਕ ਜਾਂਦਾ। ਰੋਟੀ ਟਾਈਮ ਬੈਂਕ ਨੂੰ ਤਾਲਾ ਹੁੰਦਾ, ਇਸ ਲਈ ਉਹ ਸਿਕਿਉਰਿਟੀ ਨੂੰ ਕਹਿੰਦਾ, ਮੈਂ ਨਿਮਰਤ ਦਾ ਘਰ ਵਾਲਾ, ਤੁਸੀਂ ਉਸਨੂੰ ਕਹੋ ਕਿ ਦੀਪ ਆਇਆ। ਉਹ ਟੇਢਾ ਟੇਢਾ ਝਾਕਦਾ ਅੰਦਰ ਚਲਾ ਜਾਂਦਾ। ਨਿਮਰਤ ਦੀਪ ਨੂੰ ਕਹਿੰਦੀ ਹੈ ਕਿ ਤੁਸੀਂ ਹੱਦ ਕਰਦੇ ਹੋ, ਇਹ ਵੀ ਨਹੀਂ ਵੇਖਦੇ ਮੇਰਾ ਰੁਤਬਾ ਕੀ ਹੈ, ਤੁਸੀਂ ਜਾਓ। ਦੀਪ ਵਾਪਸ ਆਉਣ ਲੱਗਦਾ। ਉਸਨੂੰ ਯਾਦ ਆਉਂਦਾ ਸ਼ਾਮ ਨੂੰ ਨਿਮਰਤ ਆਊ ਕਿਵੇਂ। ਉਹ ਚਾਬੀ ਫੜਾਉਣ ਵਾਪਸ ਜਾਂਦਾ ਤਾਂ ਨਿਮਰਤ ਆਪਣੇ ਸਹਾਇਕ ਮੁੰਡੇ ਨੂੰ ਕਹਿ ਰਹੀ ਸੀ ਕਿ ਮੇਰੇ ਘਰ ਵਾਲੇ ਨੇ ਨੌਕਰ ਨੂੰ ਭੇਜਿਆ ਸੀ ਵੀ ਨਿਮਰਤ ਨੂੰ ਰੋਟੀ ਫੜਾ ਆਵੇ, ਕਿਉਂਕਿ ਅੱਜ ਮੇਰੀ ਤਬੀਅਤ ਖਰਾਬ ਸੀ ਨਾ, ਇਸ ਲਈ ਫਿਕਰ ਕਰਦੇ ਬਾਹਰ ਦਾ ਖਾਣਾ ਖਾਣ ਨਾਲ ਬਿਮਾਰ ਨਾ ਹੋ ਜਾਵਾਂ। ਉਸਦਾ ਸਹਾਇਕ ਦੋਸਤ ਬੋਲਦਾ, ਨਿੰਮੂ, ਤੇਰੇ ਘਰ ਨੌਕਰ ਬੜੇ ਸਮਾਰਟ ਰੱਖੇ ਯਾਰ। ਇਹ ਗੱਲ ਦੀਪ ਦੇ ਕੰਨੀਂ ਪੈਂਦੀ ਹੈ। ਉਸ ਨੂੰ ਸੁਣ ਕੇ ਧੱਕਾ ਲੱਗਦਾ। ਉਹ ਸਿਕਿਉਰਿਟੀ ਗਾਰਡ ਨੂੰ ਚਾਬੀ ਫੜਾ ਵਾਪਸ ਆ ਜਾਂਦਾ। ਸਾਰੇ ਰਾਹ ਦੀਪ ਨਿਮਰਤਾ ਬਾਰੇ ਸੋਚਦਾ, ਮੈਨੂੰ ਨਿਮਰਤ ਨੇ ਨੌਕਰ ਕਿਉਂ ਕਿਹਾ? ਦੀਪ ਘਰ ਆ ਵੀ ਇਹੀ ਸੋਚਦਾ ਕਿ ਨਿਮਰਤ ਦੀ ਨਜ਼ਰ ਵਿੱਚ ਮੈਂ ਸਿਰਫ ਨੌਕਰ ਦੀ ਹੈਸੀਅਤ ਰੱਖਦਾ। ਉੱਧਰ ਜਦ ਨਿਮਰਤ ਆਉਣ ਲੱਗਦੀ ਆ ਤਾਂ ਸਿਕਿਉਰਿਟੀ ਗਾਰਡ ਕਹਿੰਦਾ, ਭੈਣ ਆ, ਤੇਰੇ ਘਰ ਵਾਲਾ ਚਾਬੀ ਫੜਾ ਗਿਆ ਸੀ। ਉਹ ਹੈਰਾਨ ਹੋ ਪੁੱਛਦੀ ਹੈ, ਕਦ? ਤਾਂ ਗਾਰਡ ਕਹਿੰਦਾ, ਜਦ ਤੁਸੀਂ ਆਪਣੇ ਦੋਸਤ ਨੂੰ ਦੱਸ ਰਹੇ ਸੀ ਵੀ ਉਹ ਤੁਹਾਡਾ ਨੌਕਰ ਰੋਟੀ ਫੜਾਉਣ ਆਇਆ ਸੀ ਤੇ ਤੁਹਾਡੇ ਦੋਸਤ ਨੇ ਮਜ਼ਾਕ ਵਿੱਚ ਕਿਹਾ ਸੀ, ਯਾਰ ਤੁਹਾਡੇ ਘਰ ਨੌਕਰ ਬੜੇ ਸੋਹਣੇ ਰੱਖੇ। ਨਿਮਰਤ ਨੂੰ ਸ਼ਰਮਿੰਦਗੀ ਦੀ ਜਗ੍ਹਾ ਗੁੱਸਾ ਆਉਂਦਾ। ਇਹ ਨਹੀਂ ਸੋਚਦੀ ਕਿ ਮੇਰੇ ਕਰਕੇ ਕਿਸੇ ਭਲੇ ਇਨਸਾਨ ਦਾ ਦਿਲ ਦੁਖਿਆ। ਉਹ ਚਾਬੀ ਫੜ ਗੁੱਸੇ ਵਿੱਚ ਘਰ ਆ ਜਾਂਦੀ ਹੈ। ਘਰ ਦਾ ਮਾਹੌਲ ਪਹਿਲਾਂ ਦੀ ਤਰ੍ਹਾਂ ਹੀ ਹੁੰਦਾ। ਸੱਸ ਪਾਣੀ ਫੜਾਉਂਦੀ ਹੈ, ਚਾਹ ਬਣਾ ਕੇ ਦਿੰਦੀ ਹੈ। ਦੀਪ ਰੋਟੀ ਲੈਣ ਆਉਂਦਾ। ਉਹ ਹੈਰਾਨ ਹੁੰਦੀ ਹੈ ਕਿ ਇਹ ਕਿਹੋ ਜਿਹਾ ਬੰਦਾ, ਪਰ ਚੁੱਪ ਰਹਿੰਦੀ। ਦੀਪ ਵੱਲੋਂ ਬਾਕੀ ਸਭ ਨਾਰਮਲ ਸੀ, ਪਰ ਇੱਕ ਆਦਤ ਕਿ ਉਹ ਨਿਮਰਤ ਦੇ ਘਰੋਂ ਜਾਣ ਤੋਂ ਪਹਿਲਾਂ ਹੀ ਖੇਤ ਨਿਕਲ ਜਾਂਦਾ ਸੀ। ਪਹਿਲਾਂ ਉਹ ਨਿਮਰਤ ਦੇ ਜਾਣ ਤੱਕ ਘਰ ਹੀ ਹੁੰਦਾ, ਉਸਦੇ ਆਲੇ ਦੁਆਲੇ ਘੁੰਮਦਾ, ਪਰ ਹੁਣ ਇਸ ਤਰ੍ਹਾਂ ਨਹੀਂ ਸੀ। ਅਸਲ ਵਿੱਚ ਦੀਪ ਖੇਤ ਸਵੇਰੇ ਜਲਦੀ ਚਲਾ ਜਾਂਦਾ। ਉਸ ਤੋਂ ਬਾਅਦ ਉਸਨੇ ਪੜ੍ਹਾਈ ਸ਼ੁਰੂ ਕਰ ਦਿੱਤੀ। ਉਹ ਨਿਮਰਤ ਦੇ ਸੌਣ ਟਾਈਮ ਹੀ ਘਰ ਆਉਂਦਾ। ਨਿਮਰਤ ਨੇ ਗੁੱਸੇ ਵਿੱਚ ਮੂੰਹ ਬਣਾ ਲੈਣਾ। ਦੀਪ ਨੇ ਮੁਸਕਰਾ ਇੰਨਾ ਕਹਿਣਾ, ਜੱਟ ਦੀ ਕਮਾਈ ਇਵੇਂ ਹੀ ਹੈ ਬਿੱਲੋ, ਐਵੇਂ ਨਹੀਂ ਕਰਦੇ ਐਸ਼ ਕਰਦੇ। ਉਹਨੂੰ ਲੱਗਦਾ ਦੀਪ ਮੈਨੂੰ ਸੁਣਾ ਰਿਹਾ, ਪਰ ਅਸਲ ਵਿੱਚ ਉਹ ਅੰਦਰ ਤੋਂ ਟੁੱਟਿਆ ਹੋਇਆ ਸੀ, ਪਰ ਆਪਣੀ ਜ਼ਿੰਮੇਵਾਰੀ ਤੋਂ ਕਦੇ ਭੱਜਿਆ ਨਹੀਂ, ਨਾ ਹੀ ਨਿਮਰਤ ਨਾਲ ਗਿਲਾ ਕੀਤਾ। ਇਸੇ ਤਰ੍ਹਾਂ ਉਸਨੇ ਆਪਣੀ ਗ੍ਰੈਜੂਏਸ਼ਨ ਕਰ ਲਈ। ਫਿਰ ਉਸਨੇ ਬਿਜ਼ਨਸ ਦੀ ਟ੍ਰੇਨਿੰਗ ਦੇ ਨਾਲ ਨਾਲ ਪੜ੍ਹਾਈ ਜਾਰੀ ਰੱਖੀ। ਉਹ ਕਾਫੀ ਦਿਨ ਘਰ ਵੀ ਨਾ ਆਉਂਦਾ। ਮਾਂ ਦੇ ਪੁੱਛਣ 'ਤੇ ਕਹਿ ਦੇਣਾ, ਖੇਤੀਬਾੜੀ ਦੇ ਤਜਰਬੇ ਦੀਆਂ ਕਲਾਸਾਂ ਲੱਗਦੀਆਂ, ਬਸ ਉੱਥੇ ਰਹਿੰਦਾ। ਮਾਂ ਨੂੰ ਸ਼ੱਕ ਨਹੀਂ ਸੀ ਕਿਉਂਕਿ ਪਹਿਲਾਂ ਵੀ ਉਹ ਕਈ-ਕਈ ਦਿਨ ਅਜਿਹਾ ਕਰਦਾ ਸੀ। ਉੱਧਰ ਨਿਮਰਤ ਨੇ ਹੀ ਬੱਚਾ ਲੈਣ ਤੋਂ ਨਾਂਹ ਕੀਤੀ ਸੀ। ਜਦ ਉਸਦੇ ਨਾਲ ਵਾਲਿਆਂ ਕਹਿਣਾ, ਯਾਰ ਨਿਮਰਤ, ਤੇਰੀ ਮੈਰਿਜ ਨੂੰ 4 ਸਾਲ ਹੋ ਗਏ, ਹੁਣ ਤਾਂ ਬੇਬੀ ਬਾਰੇ ਸੋਚੋ। ਤਾਂ ਉਸਨੇ ਮੁਸਕਰਾ ਕਹਿਣਾ, ਯਾਰ ਹਾਲੇ ਐਸ਼ ਕਰ ਲਈਏ, ਸਾਰੀ ਉਮਰ ਬੱਚੇ ਹੀ ਸਾਂਭਣੇ। ਤਾਂ ਨਾਲ ਵਾਲਿਆਂ ਨੇ ਚੁੱਪ ਕਰ ਜਾਣਾ। ਨਿਮਰਤ ਵੀ ਕੁਝ ਤਾਂ ਮਹਿਸੂਸ ਕਰ ਰਹੀ ਸੀ। ਉਹ ਥੋੜ੍ਹਾ ਉਦਾਸ ਵੀ ਰਹਿੰਦੀ, ਪਹਿਲਾਂ ਵਾਂਗ ਹੱਸਦੀ ਨਾ। ਨਾਲ ਵਾਲੇ ਸਹਾਇਕ ਮੁੰਡੇ ਨੇ ਪੁੱਛਣਾ, ਕੀ ਗੱਲ ਹੋਈ ਤਾਂ ਕੁਝ ਨਾ ਦੱਸਣਾ। ਨਿਮਰਤ ਨੇ ਇੱਕ ਦਿਨ ਦੀਪ ਨਾਲ ਬਹੁਤ ਲੜਾਈ ਕੀਤੀ ਕਿ ਤੁਸੀਂ ਆਪਣੇ ਆਪ ਨੂੰ ਸਮਝਦੇ ਕਿ ਕਿੱਥੇ ਬੁੱਝੜ ਮੇਰੇ ਪੱਲੇ ਪਏ, ਸਾਰਾ ਦਿਨ ਘਰੋਂ ਬਾਹਰ ਰਹਿੰਦੇ ਹੋ। ਤਾਂ ਦੀਪ ਨੇ ਬੜੇ ਪਿਆਰ ਨਾਲ ਕਿਹਾ, ਨਿਮਰਤ, ਮੈਂ ਕੰਮ ਕਰਦਾ ਯਾਰ, ਮੇਰੇ ਦਿਲ ਵਿੱਚ ਅੱਜ ਵੀ ਓਨਾ ਹੀ ਪਿਆਰ ਆ ਜਿੰਨਾ ਪਹਿਲਾਂ ਸੀ। ਪਰ ਨਿਮਰਤ ਨੂੰ ਪਤਾ ਨਹੀਂ ਕੀ ਹੋਇਆ, ਖਿਝ ਜਾਂਦੀ। ਉਹ ਬੈਂਕ ਵਿੱਚ ਵੀ ਉਦਾਸ ਰਹਿੰਦੀ। ਸਹਾਇਕ ਮੁੰਡਾ ਜਿਸਦਾ ਨਾਂ ਅੰਮ੍ਰਿਤ ਸੀ, ਉਹ ਉਸਦੀ ਹਰ ਹਰਕਤ ਨੋਟ ਕਰਦਾ। ਉਹ ਉਸਦੇ ਨਜ਼ਦੀਕ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਔਰਤ ਅਕਸਰ ਇੱਥੋਂ ਹੀ ਮਾਰ ਖਾਂਦੀ, ਆਪਣੇ ਜਜ਼ਬਾਤਾਂ ਨੂੰ ਜਦ ਕਿਸੇ ਮੁੰਡੇ ਸਾਹਮਣੇ ਜ਼ਾਹਰ ਕਰ ਦੇਵੇ ਤਾਂ ਉਹ ਹਰ ਸੰਭਵ ਕੋਸ਼ਿਸ਼ ਕਰਦਾ ਉਸ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ। ਅੰਮ੍ਰਿਤ ਵੀ ਉਹੀ ਕਰ ਰਿਹਾ ਸੀ, ਕਦੇ ਉਹਦੇ ਲਈ ਖਾਣ ਲਈ ਕੁਝ ਮੰਗਵਾਉਣਾ, ਕਦੇ ਹਾਫ ਟਾਈਮ ਦੀ ਛੁੱਟੀ ਲੈ ਬਾਹਰ ਘੁੰਮਣ ਚਲੇ ਜਾਣਾ। ਹੁਣ ਨਿਮਰਤ ਨੂੰ ਅੰਮ੍ਰਿਤ ਦਾ ਸਾਥ ਚੰਗਾ ਲੱਗਦਾ। ਉਹ ਦੀਪ ਨਾਲ ਜ਼ਿਆਦਾ ਨਾ ਬੋਲਦਾ, ਬਸ ਹਾਂ ਹੂੰ ਕਰਦੀ। ਦੀਪ ਵੀ ਉਸਦੀਆਂ ਹਰਕਤਾਂ ਨੋਟ ਕਰਦਾ। ਇੱਕ ਦਿਨ ਕੀ ਹੁੰਦਾ, ਅੰਮ੍ਰਿਤ ਇੱਕ ਦਿਨ ਆਪਣੀ ਕਿਸੇ ਗਰਲਫਰੈਂਡ ਨਾਲ ਮਾਲ ਵਿੱਚ ਫਿਲਮ ਵੇਖਣ ਗਿਆ ਤਾਂ ਜਦ ਲੰਚ ਟਾਈਮ ਬਾਹਰ ਆਏ, ਉਹ ਕੀ ਵੇਖਦਾ, ਦੀਪ ਨਿਮਰਤ ਦੀ ਬੈਂਕ ਜਿਸ ਕੰਪਨੀ ਦੇ ਅੰਡਰ ਕੰਮ ਕਰਦੀ ਸੀ, ਉਹਦੇ ਮੈਨੇਜਰ ਨਾਲ ਬੈਠਾ ਤੇ ਨਾਲ ਇੱਕ ਬਹੁਤ ਸੋਹਣੀ ਕੁੜੀ ਤੇ ਇੱਕ ਮੁੰਡਾ ਹੋਰ ਬੈਠੇ ਨੇ। ਉਹ ਨਿਮਰਤ ਨੂੰ ਫੋਨ ਲਾਉਂਦਾ ਕਿ ਨਿਮਰਤ, ਤੇਰੇ ਘਰ ਦੋ ਉਹ ਨੌਕਰ ਕੰਮ ਨਹੀਂ ਸੀ ਕਰਦਾ ਜੋ ਬੈਂਕ ਤੈਨੂੰ ਰੋਟੀ ਫੜਾਉਣ ਆਇਆ ਸੀ ਯਾਰ, ਉਹ ਆਪਣੇ ਬੈਂਕ ਜਿਸ ਕੰਪਨੀ ਦੇ ਅੰਦਰ ਕੰਮ ਕਰਦੀ ਉਹਦੇ ਮੈਨੇਜਰ ਨਾਲ ਬੈਠਾ। ਤਾਂ ਨਿਮਰਤ ਕਹਿੰਦੀ ਆ, ਯਾਰ ਇਹ ਕਿਵੇਂ ਹੋ ਸਕਦਾ, ਉਹ ਤਾਂ ਖੇਤ ਗਿਆ। ਤਾਂ ਉਹ ਕਹਿੰਦਾ, ਭੁਲੇਖਾ ਪਿਆ ਹੋਣਾ, ਪਰ ਮੈਨੂੰ ਉਹੀ ਲੱਗਦਾ। ਨਿਮਰਤ ਕਹਿੰਦੀ ਹੈ ਕਿ ਮੈਨੂੰ ਫੋਟੋ ਖਿੱਚ ਭੇਜ। ਜਦ ਉਹ ਪਾਸਾ ਘੁਮਾ ਫੋਟੋ ਖਿੱਚਣ ਲੱਗਦਾ ਤਾਂ ਉਹ ਚਲੇ ਗਏ ਸੀ, ਜਿਸ ਲਈ ਉਹ ਨਿਮਰਤ ਨੂੰ ਕਹਿੰਦਾ ਉਹ ਚਲੇ ਗਏ। ਨਿਮਰਤ ਨੂੰ ਸ਼ੱਕ ਹੋ ਜਾਂਦਾ ਕਿ ਦੀਪ ਕਿਸੇ ਹੋਰ ਦੇ ਚੱਕਰ ਵਿੱਚ ਹੈ। ਉਹ ਦੀਪ ਨਾਲ ਕਲੇਸ਼ ਕਰਦੀ, ਪਰ ਦੀਪ ਕੁਝ ਨਹੀਂ ਬੋਲਦਾ। ਉਸ ਨੂੰ ਹੁੰਦਾ ਕਿ ਉਹ ਨਿਮਰਤ ਨੂੰ ਸਰਪ੍ਰਾਈਜ਼ ਦੇਵੇਗਾ, ਇਹਦਾ ਸਾਰਾ ਗੁੱਸਾ ਗਾਇਬ ਹੋ ਜਾਣਾ। ਪਰ ਨਿਮਰਤ ਨੇ ਉਸ 'ਤੇ ਇਲਜ਼ਾਮ ਲਾਉਣੇ, ਉਸ ਨੂੰ ਬੁਰਾ ਭਲਾ ਬੋਲਣਾ, ਜਿਸ 'ਤੇ ਦੀਪ ਦੇ ਮਨ ਨੂੰ ਦੁੱਖ ਹੁੰਦਾ। ਗੱਲ ਤਲਾਕ ਤੱਕ ਪਹੁੰਚ ਗਈ। ਅੰਮ੍ਰਿਤ ਵੀ ਸ਼ਤਰੰਜ ਖੇਡਦਾ। ਉਹ ਨਿਮਰਤ ਨੂੰ ਜਤਾਉਂਦਾ ਜਿਵੇਂ ਉਹ ਨਿਮਰਤ ਨੂੰ ਪਿਆਰ ਕਰਦਾ, ਪਰ ਅਸਲ ਵਿੱਚ ਨਾਟਕ ਕਰਦਾ ਸੀ ਉਹ। ਨਿਮਰਤ ਨੇ ਤਲਾਕ ਦਾ ਕੇਸ ਕਰ ਦਿੱਤਾ ਤੇ ਉਸਨੇ ਦੀਪ 'ਤੇ ਬਹੁਤ ਗੰਦੇ ਇਲਜ਼ਾਮ ਲਾਏ।
6 ਮਹੀਨੇ ਕੇਸ ਚੱਲਿਆ, ਪਰ ਕੋਈ ਫੈਸਲਾ ਨਾ ਹੋਇਆ। ਕੇਸ ਵੂਮੈਨ ਸੈੱਲ ਕੋਲ ਚਲਾ ਗਿਆ। ਦੀਪ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ। ਵੂਮੈਨ ਸੈੱਲ ਵਾਲਿਆਂ ਦੀਪ ਤੇ ਨਿਮਰਤ ਨੂੰ ਫਿਰ ਤੋਂ ਇੱਕ ਘਰ ਵਿੱਚ ਪਤੀ ਪਤਨੀ ਦੀ ਤਰ੍ਹਾਂ ਰਹਿਣ ਦਾ ਹੁਕਮ ਦਿੱਤਾ ਤੇ ਕਿਹਾ, 2 ਮਹੀਨੇ ਬਾਅਦ ਫੈਸਲਾ ਹੋਵੇਗਾ। ਇੱਕ ਦਿਨ ਕੀ ਹੁੰਦਾ, ਅੰਮ੍ਰਿਤ ਨਿਮਰਤ ਨੂੰ ਲੰਚ ਦਾ ਬਹਾਨਾ ਬਣਾ ਕਹਿੰਦਾ, ਨਿਮਰਤ, ਆਪਾਂ ਲੰਚ ਕਰਨ ਚੱਲੀਏ, ਤੁਹਾਨੂੰ ਮੈਂ ਆਪਣੀ ਮੰਮੀ ਨਾਲ ਮਿਲਾਉਣਾ, ਕਿਉਂਕਿ ਤਲਾਕ ਤੋਂ ਬਾਅਦ ਮੈਂ ਸੋਚ ਰਿਹਾ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂ। ਨਿਮਰਤ ਕਹਿੰਦੀ ਹੈ, ਤੁਹਾਡੇ ਕਿੰਨੇ ਵਧੀਆ ਵਿਚਾਰ ਆ। ਇੱਕ ਉਹ ਦੀਪ ਅਨਪੜ੍ਹ ਮੂਰਖ, ਮੇਰੇ ਮਾਂ ਪਿਓ ਨੇ ਪੜ੍ਹਾਈ ਬਾਰੇ ਵੀ ਨਹੀਂ ਵੇਖਿਆ। ਅੰਮ੍ਰਿਤ ਕਹਿੰਦਾ, ਕੀ ਮਤਲਬ? ਤਾਂ ਨਿਮਰਤ ਕਹਿੰਦੀ ਹੈ, ਦੀਪ, ਉਹੀ ਮੁੰਡਾ ਜੋ ਉਸ ਦਿਨ ਬੈਂਕ ਆਇਆ ਸੀ, ਉਹ ਨੌਕਰ ਨਹੀਂ, ਮੇਰਾ ਪਤੀ ਹੈ। ਤਾਂ ਅੰਮ੍ਰਿਤ ਹਵਾ ਦਿੰਦਾ ਕਹਿੰਦਾ, ਨੌਕਰ ਹੀ ਹੈ, ਇੰਨੀ ਸੋਹਣੀ ਕੁੜੀ ਦੀ ਕਦਰ ਵੀ ਨਹੀਂ ਪਾਈ, ਤੇਰੇ ਲਈ ਤਾਂ ਮੇਰੇ ਵਰਗਾ ਮੁੰਡਾ ਹੀ ਠੀਕ ਹੈ। ਗੱਲਾਂ ਕਰਦੇ ਉਹ ਇੱਕ ਫਾਰਮ ਹਾਊਸ ਜਾਂਦੇ ਆ। ਨਿਮਰਤ ਕਹਿੰਦੀ ਹੈ, ਅੰਮ੍ਰਿਤ, ਇਹ ਤਾਂ ਫਾਰਮ ਹਾਊਸ ਹੈ, ਤੂੰ ਤਾਂ ਕਹਿੰਦਾ ਸੀ ਮਾਂ ਨੂੰ ਮਿਲਾਉਣਾ। ਤੇ ਉਹ ਕਹਿੰਦਾ, ਮਾਂ ਵੀ ਆ ਜਾਊ, ਕੁਝ ਟਾਈਮ ਇੱਕ ਦੂਜੇ ਨਾਲ ਵੀ ਬਿਤਾ ਲਈਏ। ਤਾਂ ਨਿਮਰਤ ਕਹਿੰਦੀ ਹੈ ਕਿ ਅੰਮ੍ਰਿਤ, ਹਾਲੇ ਮੇਰਾ ਤਲਾਕ ਨਹੀਂ ਹੋਇਆ, ਨਾਲੇ ਇਹ ਕੀ ਟਾਈਮ ਵਾਲੀ ਗੱਲ, ਰੋਜ਼ ਬੈਂਕ ਵਿੱਚ ਟਾਈਮ ਹੀ ਬਿਤਾਉਂਦੇ ਆ। ਉਹ ਕਹਿੰਦਾ, ਡਰ ਨਾ, ਮਜ਼ਾਕ ਕਰਦਾ, ਮਾਂ ਆਉਣ ਵਾਲੀ ਹੋਣੀ, ਗੱਲ ਕਰਦਾ ਮੈਂ, ਤੂੰ ਅੰਦਰ ਜਾ। ਦਰਅਸਲ ਵਿੱਚ ਇਹ ਫਾਰਮ ਹਾਊਸ ਦੀਪ ਦਾ ਹੀ ਸੀ, ਪਰ ਨਿਮਰਤ ਕੋਲ ਤਾਂ ਕਦੇ ਉਸ ਨਾਲ ਬਾਹਰ ਜਾਣ ਦੀ ਇੱਛਾ ਹੀ ਨਹੀਂ ਸੀ। ਅੰਮ੍ਰਿਤ ਦਾ ਦੋਸਤ ਇਸ ਫਾਰਮ ਦੀ ਦੇਖਭਾਲ ਕਰਦਾ ਸੀ। ਅੰਮ੍ਰਿਤ ਪਹਿਲਾਂ ਵੀ ਕਈ ਵਾਰ ਆਪਣੀਆਂ ਗਰਲਫਰੈਂਡ ਨੂੰ ਇੱਥੇ ਲੈ ਕੇ ਆਉਂਦਾ। ਅੰਮ੍ਰਿਤ ਦੇ ਦੋਸਤ ਨੇ ਇਹ ਨਹੀਂ ਦੱਸਿਆ ਸੀ ਵੀ ਇਹ ਫਾਰਮ ਉਸਦੇ ਮਾਲਕ ਦਾ। ਮੈਂ ਤਾਂ ਸਿਰਫ ਸੰਭਾਲ ਕਰਦਾਂ। ਨਿਮਰਤ ਅੰਦਰ ਜਾ ਬੈਠ ਜਾਂਦੀ ਹੈ ਤੇ ਸੋਚਾਂ ਵਿੱਚ ਗਵਾਚ ਜਾਂਦੀ ਹੈ। ਇੰਨੇ ਨੂੰ ਅੰਮ੍ਰਿਤ ਕੋਲਡ ਡਰਿੰਕ ਲੈ ਆਉਂਦਾ। ਉਹ ਨਿਮਰਤ ਦੇ ਕੋਲ ਬੈਠਣ ਲੱਗਦਾ ਤਾਂ ਨਿਮਰਤ ਕਹਿੰਦੀ ਹੈ, ਯਾਰ, ਮੈਨੂੰ ਡਰ ਲੱਗਦਾ, ਮੈਂ ਜਾਣਾ। ਅੰਮ੍ਰਿਤ ਕਹਿੰਦਾ, ਚੱਲ ਜਿਵੇਂ ਤੇਰੀ ਮਰਜ਼ੀ, ਮੈਂ ਤੈਨੂੰ ਨਾਰਾਜ਼ ਥੋੜ੍ਹੀ ਕਰਨਾ, ਪਹਿਲਾਂ ਕੋਲਡ ਡਰਿੰਕ ਪੀ ਲਈਏ, ਫਿਰ ਚੱਲਦੇ ਹਾਂ। ਮਾਂ ਨੂੰ ਮਨ੍ਹਾ ਕਰ ਦਿੰਦਾ ਆਉਣ ਲਈ। ਉਹ ਸੋਚਦੀ ਹੈ, ਕਿੰਨਾ ਚੰਗਾ ਅੰਮ੍ਰਿਤ, ਮੇਰਾ ਜਲਦੀ ਦੀਪ ਨਾਲੋਂ ਖਹਿੜਾ ਛੁੱਟੇ ਤੇ ਮੈਂ ਆਜ਼ਾਦ ਹੋਵਾਂ। ਇਹਨਾਂ ਸੋਚਾਂ ਵਿੱਚ ਉਹ ਕੋਲਡ ਡਰਿੰਕ ਪੀ ਜਾਂਦੀ ਹੈ। ਨੇ ਕੋਲਡ ਡਰਿੰਕ ਪੀ ਲਈ। ਉਸ ਨੂੰ ਮਹਿਸੂਸ ਹੋਇਆ ਕੁਝ ਸੀ ਇਸ ਵਿੱਚ। ਉਸ ਤੋਂ ਬਾਅਦ ਕੀ ਹੋਇਆ ਕੀ ਨਹੀਂ, ਉਸ ਨੂੰ ਨਹੀਂ ਪਤਾ। ਜਦ ਹੋਸ਼ ਆਇਆ, ਉਹ ਘਰ ਸੀ, ਆਪਣੇ ਬੈੱਡਰੂਮ ਵਿੱਚ। ਨਿਮਰਤ ਨੂੰ ਡਰ ਵੀ ਸੀ, ਕੀ ਹੋਇਆ ਮੇਰੇ ਨਾਲ, ਮੈਂ ਘਰ ਕਿਵੇਂ ਆਈ, ਪਰ ਯਾਦ ਕੁਝ ਨਹੀਂ ਸੀ। ਸਵੇਰੇ ਉਹ ਉੱਠੀ, ਉੱਠ ਕੇ ਚਾਹ ਬਣਾਈ। ਇਹ ਪਹਿਲਾ ਦਿਨ ਸੀ ਜਦ ਨਿਮਰਤ ਰਸੋਈ ਵਿੱਚ ਗਈ ਸੀ। ਉਸਨੇ ਤਿੰਨਾਂ ਲਈ ਚਾਹ ਬਣਾਈ, ਫਿਰ ਨਾਸ਼ਤਾ ਤਿਆਰ ਕਰਨ ਲੱਗੀ। ਨਿਮਰਤ ਦੀ ਸੱਸ ਖੁਸ਼ ਵੀ ਸੀ ਤੇ ਹੈਰਾਨ ਵੀ। ਉਸਨੇ ਕਿਹਾ, ਪੁੱਤ, ਕੀ ਗੱਲ, ਅੱਜ ਡਿਊਟੀ ਨਹੀਂ ਜਾਣਾ? ਤਾਂ ਉਸਨੇ ਕਿਹਾ, ਨਹੀਂ ਜੀ, ਕੁਝ ਦਿਨ ਬਾਅਦ ਤਾਂ ਮੈਂ ਤੁਹਾਡੇ ਤੋਂ ਅਲੱਗ ਹੋ ਜਾਣਾ।
ਇਸ ਲਈ ਸੋਚਿਆ ਕੁਝ ਦਿਨ ਤੁਹਾਡੀ ਸੇਵਾ ਕਰਾਂ। ਦੀਪ ਕਹਿਣ ਲੱਗਾ, ਨਹੀਂ ਨਿਮਰਤ, ਜਾ ਤੂੰ ਡਿਊਟੀ ਕਰ ਲਾ। ਨਿਮਰਤ ਡਰ ਰਹੀ ਸੀ, ਪਰ ਪੁੱਛਣ ਦੀ ਹਿੰਮਤ ਨਹੀਂ ਵੀ ਹੋਇਆ ਕੀ ਸੀ। ਉਹ ਤਿਆਰ ਹੋ ਕੇ ਬੈਂਕ ਚਲੀ ਜਾਂਦੀ ਹੈ ਤਾਂ ਕਿ ਅੰਮ੍ਰਿਤ ਤੋਂ ਪੁੱਛ ਸਕੇ। ਜਦ ਪਹੁੰਚੀ, ਅੰਮ੍ਰਿਤ ਨਹੀਂ ਸੀ ਬੈਂਕ। ਪਤਾ ਲੱਗਾ ਉਸਨੂੰ ਬੈਂਕ ਤੋਂ ਕੱਢ ਦਿੱਤਾ। ਉਸਨੇ ਨਾਲ ਵਾਲੀ ਕੁੜੀ ਤੋਂ ਪੁੱਛਿਆ। ਉਸਨੇ ਦੱਸਿਆ ਕਿ ਨਿਮਰਤ, ਅੰਮ੍ਰਿਤ ਦੀਆਂ ਬਹੁਤ ਗਰਲਫਰੈਂਡ ਨੇ। ਕੱਲ੍ਹ ਵੀ ਉਹ ਕਿਸੇ ਕੁੜੀ ਨੂੰ ਫਾਰਮ ਹਾਊਸ ਲੈ ਕੇ ਗਿਆ ਸੀ। ਜਿਸ ਦਾ ਫਾਰਮ ਹਾਊਸ ਸੀ, ਉਹ ਕੁੜੀ ਉਸਦੀ ਪਤਨੀ ਸੀ। ਉਹਨੇ ਉਸ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਜੇ ਉਸਦੇ ਘਰ ਵਾਲਾ ਟਾਈਮ 'ਤੇ ਨਾ ਆਉਂਦਾ ਤਾਂ ਸ਼ਾਇਦ ਉਸ ਕੁੜੀ ਨਾਲ। ਨਿਮਰਤ ਸੁਣ ਕੇ ਪਸੀਨੋ ਪਸੀਨੀ ਹੋ ਜਾਂਦੀ ਹੈ। ਐਨੇ ਨੂੰ ਬੈਂਕ ਵਿੱਚ ਮੀਟਿੰਗ ਹੁੰਦੀ ਹੈ। ਨਿਮਰਤ ਦਾ ਵੀ ਮੀਟਿੰਗ ਵਿੱਚ ਜਾਣਾ ਜ਼ਰੂਰੀ ਸੀ। ਉਹਦੇ ਨਾਲ ਵਾਲੀ ਕੁੜੀ ਮੀਟਿੰਗ ਵਿੱਚ ਜਾਂਦੀਆਂ। ਮੀਟਿੰਗ ਸ਼ੁਰੂ ਹੋ ਜਾਂਦੀ ਹੈ। ਇੰਨੇ ਨੂੰ ਦੀਪ ਆਉਂਦਾ, ਕੁੜਤਾ ਪਜਾਮਾ, ਪੈਰਾਂ ਵਿੱਚ ਚੱਪਲਾਂ। ਨਿਮਰਤ ਵੇਖ ਸ਼ਰਮਿੰਦਗੀ ਮਹਿਸੂਸ ਕਰਦੀ ਹੈ ਤੇ ਚੁੱਪ ਕਰਕੇ ਨੀਵੀਂ ਪਾ ਲੈਂਦੀ ਹੈ। ਉਸ ਨੂੰ ਲੱਗਦਾ ਮੇਰੀ ਬੇਇੱਜ਼ਤੀ ਹੋਊ ਸਭ ਦੇ ਸਾਹਮਣੇ। ਇਸ ਨੇ ਕਿਹਾ ਵੀ ਮੈਂ ਇਸ ਦੀ ਪਤਨੀ ਹਾਂ। ਦੀਪ ਦੇ ਅੰਦਰ ਆਉਂਦੇ ਹੀ ਸਭ ਖੜ੍ਹੇ ਹੋ ਉਸ ਨੂੰ ਹੈਲੋ ਕਰਦੇ ਆ। ਨਿਮਰਤ ਹੈਰਾਨ ਹੋ ਜਾਂਦੀ ਹੈ। ਮੀਟਿੰਗ ਸ਼ੁਰੂ ਹੋ ਜਾਂਦੀ ਹੈ। ਦੀਪ ਨੇ ਜੋ ਸਮਝਾਉਣਾ ਸੀ ਸਭ ਸਮਝਾਇਆ। ਨਿਮਰਤ ਅੱਖਾਂ ਅੱਡ ਹੈਰਾਨ ਰਹਿ ਗਈ ਵੀ ਇਹ ਸਭ ਕੀ। ਦਰਅਸਲ ਦੀਪ ਬੈਂਕ ਦਾ ਸੀਨੀਅਰ ਅਫਸਰ ਸੀ। ਉਸਦੇ ਅੰਡਰ ਹੀ ਨਿਮਰਤ ਦੀ ਬੈਂਕ ਸੀ। ਜਿਸ ਨਿਮਰਤ ਨੇ ਉਸਨੂੰ ਆਪਣੇ ਗੰਦੀ ਨਜ਼ਰ ਵਾਲੇ ਦੋਸਤ ਦੇ ਸਾਹਮਣੇ ਨੌਕਰ ਕਿਹਾ ਸੀ, ਅੱਜ ਖੁਦ ਉਸ ਇਨਸਾਨ ਦੇ ਸਾਹਮਣੇ ਨੌਕਰ ਸੀ। ਦੀਪ ਨੇ ਨਿਮਰਤ ਵੱਲ ਮੁਸਕਰਾਇਆ। ਸਭ ਹੈਰਾਨ ਸੀ। ਕੁੜੀਆਂ ਨੂੰ ਉਸਦੇ ਪੈਰਾਂ ਦੀਆਂ ਚੱਪਲਾਂ ਨਹੀਂ, ਬਲਕਿ ਪਰਸਨੈਲਿਟੀ ਨਾਲ ਲਗਾਵ ਸੀ। ਨਾਲ ਵਾਲੀ ਕੁੜੀ ਨੇ ਨਿਮਰਤ ਦੇ ਕੂਹਣੀ ਮਾਰੀ ਤੇ ਹੱਸਦੀ ਨੇ ਹੌਲੀ ਦੇਣੇ ਕਿਹਾ, ਲੈ ਨਿੰਮੂ, ਤੇਰੀ ਪ੍ਰਮੋਸ਼ਨ ਪੱਕੀ। ਲੰਚ ਟਾਈਮ ਸੀ। ਦੀਪ ਨੇ ਸਭ ਨੂੰ ਜਾਣ ਲਈ ਕਿਹਾ, ਪਰ ਨਿਮਰਤ ਨੂੰ ਕਿਹਾ, ਤੁਸੀਂ ਰੁਕੋ। ਨਿਮਰਤ ਡਰ ਰਹੀ ਸੀ ਵੀ ਦੀਪ ਹੁਣ ਬਦਲਾ ਲਊ, ਪਰ ਉਸਨੇ ਸਭ ਦੇ ਜਾਣ ਬਾਅਦ ਨਿਮਰਤ ਨੂੰ ਕੋਲ ਬਿਠਾ ਰੋਟੀ ਖਵਾਈ। ਕਿਹਾ, ਨਿਮਰਤ, ਤੇਰੇ ਇੱਕ ਬੋਲ ਨੇ ਮੈਨੂੰ ਇੱਥੋਂ ਤੱਕ ਲਿਆਂਦਾ। ਤੂੰ ਉਸ ਦਿਨ ਨੌਕਰ ਨਾ ਕਹਿੰਦੀ, ਸ਼ਾਇਦ ਮੈਂ ਇੱਕ ਆਮ ਇਨਸਾਨ ਹੀ ਰਹਿੰਦਾ ਤੇ ਤੇਰੀਆਂ ਨਜ਼ਰਾਂ ਵਿੱਚ ਮੇਰੀ ਕੋਈ ਅਹਿਮੀਅਤ ਨਹੀਂ ਸੀ ਰਹਿਣੀ। ਪਰ ਸੱਚ ਪੁੱਛੋ ਤਾਂ ਇਨਸਾਨ ਵਿੱਚ ਇਨਸਾਨੀਅਤ ਹੋਣੀ ਜ਼ਰੂਰੀ ਹੈ। ਇੱਜ਼ਤ ਹਰ ਰਿਸ਼ਤੇ ਦੀ ਬੁਨਿਆਦ ਹੁੰਦੀ, ਵਿਸ਼ਵਾਸ ਹੁੰਦਾ ਰਿਸ਼ਤੇ ਦੀ ਮਜ਼ਬੂਤ ਜੜ੍ਹ।
ਮੈਂ ਇਹ ਸਭ ਤੈਨੂੰ ਨੀਚਾ ਦਿਖਾਉਣ ਲਈ ਨਹੀਂ ਕੀਤਾ, ਬਲਕਿ ਆਪਣੀ ਇੱਜ਼ਤ ਬਣਾਉਣ ਵਾਸਤੇ ਕੀਤਾ। ਨਿਮਰਤ, ਮੈਂ ਵੀ ਪੜ੍ਹਨਾ ਚਾਹੁੰਦਾ ਸੀ, ਪਰ ਪਾਪਾ ਜੀ ਦੇ ਜਾਣ ਬਾਅਦ ਚਾਚਿਆਂ ਨੇ ਖੇਤੀ 'ਚੋਂ ਹਿੱਸਾ ਘੱਟ ਹੀ ਦੇਣਾ। ਫਿਰ ਮੈਂ ਖੁਦ ਕੰਮ ਸੰਭਾਲਿਆ ਤੇ ਸਭ ਆਪਣੇ ਦਮ 'ਤੇ ਕੀਤਾ। ਤੈਨੂੰ ਵੇਖਿਆ ਤਾਂ ਪਿਆਰ ਹੋ ਗਿਆ। ਤੇਰੀ ਭੂਆ ਤੋਂ ਮੇਰੀ ਮਾਂ ਨੇ ਇਹ ਕਹਿ ਰਿਸ਼ਤਾ ਮੰਗਿਆ, ਧੀਆਂ ਵਾਂਗ ਰੱਖੂੰ, ਤੈਨੂੰ ਉਵੇਂ ਰੱਖਿਆ। ਪਰ ਤੇਰੀਆਂ ਨਜ਼ਰਾਂ ਵਿੱਚ ਮੈਂ ਅਨਪੜ੍ਹ ਮੂਰਖ ਸੀ। ਅੱਜ ਦੱਸ, ਤੈਨੂੰ ਮਾਣ ਏ ਮੇਰੇ 'ਤੇ? ਨਿਮਰਤ ਕੁਝ ਨਹੀਂ ਬੋਲਦੀ, ਚੁੱਪਚਾਪ ਘਰ ਆ ਜਾਂਦੀ ਹੈ। 2 ਦਿਨ ਬਾਅਦ ਤਰੀਕ ਸੀ, ਦੋਵੇਂ ਜਾਂਦੇ ਆ। ਉਹਨਾਂ ਵੱਲੋਂ ਸਵਾਲ ਜਵਾਬ ਹੁੰਦੇ। ਜੱਜ ਪੁੱਛਦੀ, ਕੀ ਰਾਏ ਬਣੀ, ਚਾਹੀਦਾ ਤਲਾਕ? ਦੀਪ ਕਹਿੰਦਾ, ਨਿਮਰਤ ਦਾ ਜਵਾਬ ਹੀ ਆਖਰੀ ਫੈਸਲਾ ਹੋਊ। ਉਹ ਕਹਿੰਦੀ ਹੈ, ਤਲਾਕ ਚਾਹੀਦਾ। ਜਦ ਚੀਜ਼ਾਂ ਬਾਰੇ ਪੁੱਛਿਆ ਜਾਂਦਾ ਕਿ ਕੋਈ ਲੈਣ ਦੇਣ ਦਾ, ਨਿਮਰਤ ਕੰਨਾਂ ਵਿੱਚ ਪਾਏ ਝੁਮਕੇ ਲਾਹ ਕੇ ਫੜਾਉਣ ਲੱਗਦੀ ਹੈ। ਦੀਪ ਕਹਿੰਦਾ, ਰੁਕ ਨਿਮਰਤ, ਇਹ ਮੈਂ ਲੁਹਾਉਣ ਵਾਸਤੇ ਨਹੀਂ, ਤੈਨੂੰ ਪਿਆਰ ਦੀ ਨਿਸ਼ਾਨੀ ਦਿੱਤੀ ਸੀ। ਤੇਰੇ ਕੰਨਾਂ ਵਿੱਚ ਜਦ ਹੁਲਾਰੇ ਖਾਣਗੇ, ਤੈਨੂੰ ਯਾਦ ਤਾਂ ਆਊ ਮੇਰੀ। ਇੰਨਾ ਸੁਣ ਨਿਮਰਤ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ, ਤਲਾਕ ਹੋ ਜਾਂਦਾ। ਪਰ ਉਹ ਦੀਪ ਨੂੰ ਜੱਫੀ ਪਾ ਬਹੁਤ ਰੋਂਦੀ ਹੈ ਤੇ ਕਹਿੰਦੀ ਹੈ, ਦੀਪ, ਮੈਂ ਤੇਰੇ ਲਾਇਕ ਨਹੀਂ, ਤੈਨੂੰ ਬਹੁਤ ਵਧੀਆ ਕੁੜੀ ਮਿਲੂ। ਦੀਪ ਕਹਿੰਦਾ, ਦਿਲ ਇੱਕ ਵਾਰ ਹਾਰਿਆ ਜਾਂਦਾ, ਵਾਰ-ਵਾਰ ਨਹੀਂ। ਜਿੱਥੇ ਤੂੰ ਵਸੀ, ਉੱਥੇ ਹੋਰ ਕੋਈ ਵਸ ਨਹੀਂ ਸਕਦਾ। ਜੱਜ ਕਹਿੰਦੇ ਆ, ਤੁਹਾਡਾ ਪਿਆਰ ਵੇਖ ਮੈਂ ਇਹ ਤਲਾਕਨਾਮਾ ਪਾੜ ਦਿੱਤਾ। ਜੇ ਤੁਹਾਡੇ ਵਰਗੇ ਇਨਸਾਨ ਮਾਮਲਿਆਂ ਨੂੰ ਸੁਲਝਾਉਣ ਤਾਂ ਕੋਈ ਵੀ ਬੱਚਾ ਤਲਾਕ ਹੋਏ ਮਾਂ-ਬਾਪ ਦੇ ਪਿਆਰ ਤੋਂ ਸੱਖਣਾ ਨਾ ਰਵੇ। ਦੀਪ ਤੇ ਨਿਮਰਤ ਦਾ ਤਲਾਕ ਹੋ ਕੇ ਵੀ ਦੋਵਾਂ ਵਿੱਚ ਪਿਆਰ ਬੇਸ਼ੁਮਾਰ ਹੋ ਜਾਂਦਾ। ਵਾਹਿਗੁਰੂ ਦੀਪ ਵਰਗੀ ਅਕਲ ਸਭ ਨੂੰ ਬਖਸ਼ਿਸ਼ ਕਰਨ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।